ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਣੇ ਇੱਕ ਸਬਸਕ੍ਰਾਈਬਰ ਦੀ ਆਈ ਸੀਗੀ ਜੀ ਰਿਕੁਐਸਟ palak paneer kofta ਦੀ ਰੈਸਪੀ ਬਾਰੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ palak paneer kofta ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਠੀਕ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੇ palak paneer kofta ਦੀ ਸਬਜ਼ੀ। ਸੋ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ cooking ਵੀਡੀਓ ਦੇਖਣ ਲਈ। ਤੇ ਲਓ ਜੀ, ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, palak paneer kofta ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਪਨੀਰ। ਪਨੀਰ ਆ ਜਿਹੜਾ ਮੈਂ ਕੱਦੂਕਾਸ ਕਰ ਲਿਆ, ਠੀਕ ਹੈ ਜੀ, ਬਰੀਕ। ਤੇ ਇਹ ਹੈਗਾ ਡੇਢ ਸੌ ਗ੍ਰਾਮ ਪਨੀਰ, ਠੀਕ ਹੈ ਜੀ। ਤੁਸੀਂ ਕੁਆਂਟੀਟੀ ਆਪਣੇ ਹਿਸਾਬ ਨਾਲ ਲੈ ਲਿਓ। ਉਸ ਤੋਂ ਬਾਅਦ ਦੋ ਆਲੂ ਕੱਦੂਕਾਸ ਕਰ ਲਏ ਮੈਂ, ਠੀਕ ਹੈ ਜੀ, ਗ੍ਰੇਟ ਕਰ ਲਏ। ਤੇ ਆਲੂ ਆ ਜਿਹੜੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਜੇ ਆਲੂ ਪਾ ਲਓਗੇ ਕੋਫਤੇ ਥੋੜ੍ਹੇ ਜਿਹੇ ਹੋਰ ਵਧੀਆ ਬਣ ਜੂਗੇ। ਤੇ ਉਸ ਤੋਂ ਬਾਅਦ ਹੈਗਾ ਮੇਰੇ ਕੋਲ ਇੱਕ ਗੁੱਛੀ ਪਾਲਕ ਦਾ ਪੇਸਟ, ਠੀਕ ਹੈ ਜੀ। ਇਹ ਪੇਸਟ ਮੈਂ ਤਿਆਰ ਕਰਿਆ ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਂਦੀ ਆ। ਇਹਨੂੰ ਪਹਿਲਾਂ ਮੈਂ ਪਾਲਕ ਨੂੰ ਇੱਕ ਗੁੱਛੀ ਨੂੰ ਧੋ ਕੇ ਚੰਗੀ ਤਰ੍ਹਾਂ ਉਬਾਲ ਲਿਆ, ਠੀਕ ਹੈ ਜੀ। ਉਬਾਲਣ ਤੋਂ ਬਾਅਦ ਠੰਡੇ ਪਾਣੀ 'ਚ ਪਾ ਕੇ ਬਾਹਰ ਕੱਢ ਕੇ ਫਿਰ ਮੈਂ ਉਹਨੂੰ ਪੇਸਟ ਬਣਾ ਲਿਆ ਮਿਕਸੀ ਦੇ ਜੱਗ ਵਿੱਚ। ਤੇ ਉਸ ਤੋਂ ਬਾਅਦ ਹੈਗਾ ਮੇਰੇ ਕੋਲ ਪੰਜ ਛੇ ਕਾਜੂਆਂ ਦਾ ਪੇਸਟ, ਠੀਕ ਹੈ ਜੀ। ਕਾਜੂ ਆ ਜਿਹੜੇ ਮੈਂ ਭਿਓ ਕੇ ਉਹ ਵੀ ਗ੍ਰਾਈਂਡ ਕਰ ਲਿਆ, ਯਾਨੀ ਮਿਕਸੀ ਕਰ ਲਏ ਆ। ਤੇ ਦੋ ਟਮਾਟਰ ਮਿਕਸੀ ਕਰ ਲਏ ਆ ਜੀ। ਇੱਕ ਪਿਆਜ਼ ਕੱਟ ਲਿਆ ਬਰੀਕ, ਥੋੜ੍ਹੀ ਜਿਹੀ ਹੈਗੀ ਗ੍ਰੀਨ ਚਿੱਲੀ, ਹਰੀ ਮਿਰਚ। ਤੇ ਬਾਕੀ ਆਪਣੇ ਕੋਲ ਹੈਗਾ ਜੀ ਅਦਰਕ ਲਸਣ ਦਾ ਪੇਸਟ। ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਕੋਫਤੇ, ਠੀਕ ਹੈ ਜੀ। ਇਹਨੂੰ ਇੱਕ ਪਰਾਤ ਦੇ ਵਿੱਚ, ਇੱਕ ਬਰਤਨ ਦੇ ਵਿੱਚ ਪਾ ਲਾਂਗੇ ਆਲੂ ਤੇ ਪਨੀਰ ਆਪਾਂ ਦੋਨੋਂ। ਤੇ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ, ਇੱਕ ਚੁਟਕੀ ਕਰਸ਼ ਕਰਕੇ। ਤੇ ਥੋੜ੍ਹੀ ਜਿਹੀ ਪਾ ਲਾਂਗੇ ਕਸਤੂਰੀ ਮੇਥੀ। ਤੇ ਇੱਕ ਛੋਟਾ ਚਮਚ ਨਮਕ ਪਾਉਂਗੇ। ਨਮਕ ਆਪਾਂ ਕੋਫਤਿਆਂ ਦੇ ਵਿੱਚ ਘੱਟ ਰੱਖੂਗੇ ਕਿਉਂਕਿ ਆਪਾਂ ਨੇ ਬਾਅਦ ਮਾ ਇਹਦੀ ਗ੍ਰੇਵੀ 'ਚ ਯਾਨੀ ਪਾਲਕ 'ਚ ਵੀ ਨਮਕ ਪਾਉਣਾ। ਜੇ ਕੋਫਤਿਆਂ 'ਚ ਨਮਕ ਜ਼ਿਆਦਾ ਹੋ ਗਿਆ ਫਿਰ ਕੰਮ ਹੋ ਜਾਊਗਾ ਖਰਾਬ, ਇਸ ਕਰਕੇ ਇਹ 'ਚ ਨਮਕ ਘੱਟ ਪਾਉਂਗੇ। ਤੇ ਇੱਕ ਚੁਟਕੀ ਪਾਉਂਗੇ ਗਰਮ ਮਸਾਲਾ ਤੇ ਅੱਧਾ ਛੋਟਾ ਚਮਚ ਪਾਉਂਗੇ ਬੇਕਿੰਗ ਪਾਊਡਰ। ਤੇ ਲਓ ਜੀ, ਥੋੜ੍ਹਾ ਜਿਹਾ ਜੀਰਾ ਪਾ ਲੂੰਗੇ ਇਹਦੇ ਵਿੱਚ ਤੇ ਥੋੜ੍ਹੀ ਜਿਹੀ ਪਾ ਲੂੰਗੇ ਆਪਾਂ ਹਲਦੀ। ਤੇ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਬੇ ਬਰੀਕ ਬੇਸਣ ਤੇ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਅਰਾਰੋਟ। ਤੇ ਇਹਨੂੰ ਕਰਾਂਗੇ ਹੁਣ ਸਾਰੇ ਨੂੰ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਜਦੋਂ ਵੀ ਕੋਫਤੇ ਬਣਾਉਣੇ ਆ, ਜਿਹੜਾ ਆਪਾਂ ਨੇ ਮਿਕਸਚਰ ਬਣਾਇਆ, ਠੀਕ ਹੈ ਜੀ, ਪਨੀਰ ਤੇ ਆਲੂ ਦਾ ਕੋਫਤਿਆਂ ਵਾਸਤੇ, ਤੇ ਤੁਸੀਂ ਜਦੋਂ ਵੀ ਇਹ ਮਿਕਸ ਕਰਨਾ ਐਨ ਚੰਗੀ ਤਰ੍ਹਾਂ ਕਰਨਾ, ਤਾਂ ਜਿਹੜਾ ਆਪਾਂ ਨੇ ਬੇਕਿੰਗ ਪਾਊਡਰ ਪਾਇਆ ਇਹਦੇ ਵਿੱਚ, ਤਾਂ ਜੋ ਸਾਰੇ ਮਿਕਸਚਰ ਦੇ ਵਿੱਚ ਫੈਲ ਜਾਵੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਬਣਾਵਾਂਗੇ ਕੋਫਤੇ। ਕੋਫਤਿਆਂ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਜਿੱਡੇ ਜਿੱਡੇ ਕਿ ਤੁਸੀਂ ਕੋਫਤੇ ਬਣਾਉਣੇ ਹੋਏ।
ਤੇ ਲਓ ਜੀ, ਟੋਕਾ ਆਪਾਂ ਨੇ ਤੋੜ ਲਿਆ, ਠੀਕ ਹੈ ਜੀ, ਲੋਈਆਂ ਜਾਣੀ। ਤੇ ਹੁਣ ਆਪਾਂ ਬਣਾਵਾਂਗੇ ਕੋਫਤੇ। ਕੋਫਤੇ ਚਾਹੇ ਤੁਸੀਂ ਗੋਲ ਬਣਾ ਲਿਓ ਤੇ ਚਾਹੇ ਤੁਸੀਂ ਬਣਾ ਲਿਓ ਲੰਬੇ, ਠੀਕ ਹੈ ਜੀ। ਮੈਂ ਬਣਾ ਰਿਹਾ ਲੰਬੇ ਇਸ ਤਰੀਕੇ ਨਾਲ। ਪਹਿਲਾਂ ਜਿਹੜੀ ਆਪਾਂ ਨੇ ਟੋਕ ਹੈ, ਠੀਕ ਹੈ ਜੀ, ਲੋਈ ਤੋੜੀ ਹੈ, ਉਹਨੂੰ ਗੋਲ ਕਰ ਲੈਣਾ ਇਸ ਤਰੀਕੇ ਨਾਲ ਦੱਬ ਕੇ ਚੰਗੀ ਤਰ੍ਹਾਂ, ਤਾਂ ਜੋ ਇਹਦੇ ਵਿੱਚ ਕੋਈ ਕਰੈਕ ਕਰੂਕ ਜੇ ਵੀ ਨਾ ਆਵੇ, ਠੀਕ ਹੈ ਜੀ। ਫਿਰ ਜਦੋਂ ਫਰਾਈ ਕਰੋਗੇ ਆਪਣੇ ਜਿਹੜੇ ਕੋਫਤੇ ਉਹ ਖਰਾਬ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਲੰਬਾ ਕਰ ਲੈਣਾ ਹੈ ਤੇ ਤੁਸੀਂ ਗੋਲ ਵੀ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਲਓ ਜੀ, ਇਸ ਤਰੀਕੇ ਦੇ ਕੋਫਤੇ ਬਣਾ ਕੇ ਜਿਹੜੇ ਮੈਂ ਕਰ ਲੂੰਗਾ ਤਿਆਰ ਸਾਰੇ, ਉਸ ਤੋਂ ਬਾਅਦ ਕਰਦੇ ਇਹਨਾਂ ਨੂੰ ਫਰਾਈ। ਤੇ ਲਓ ਜੀ, ਕੋਫਤੇ ਬਣ ਕੇ ਹੋ ਗਏ ਰੈਡੀ। ਹੁਣ ਆਪਾਂ ਕਰਦੇ ਇਹਨਾਂ ਨੂੰ ਫਰਾਈ, ਠੀਕ ਹੈ ਜੀ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਤੇਲ ਰੱਖ ਲਿਆ, ਤੇਲ ਨੂੰ ਕਰਦੇ ਹਾਂ ਗਰਮ। ਤੇ ਤੁਸੀਂ ਇਹਨਾਂ ਨੂੰ ਸਰ੍ਹੋਂ ਦੇ ਤੇਲ ਵਿੱਚ, ਰਿਫਾਇੰਡ ਆਇਲ ਵਿੱਚ, ਕਿਸੇ ਵੀ ਚੀਜ਼ ਵਿੱਚ ਫਰਾਈ ਕਰ ਸਕਦੇ ਹੋ। ਤੇ ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਫਰਾਈ। ਤੇ ਜਦੋਂ ਫਰਾਈ ਕਰਨੇ ਆ, ਤੇਲ ਹੈ ਜ਼ਿਆਦਾ ਓਵਰ ਹੀਟ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ, ਤੇ ਮੀਡੀਅਮ ਹੋਣਾ ਚਾਹੀਦਾ। ਜ਼ਿਆਦਾ ਓਵਰ ਹੀਟ ਹੋਊਗਾ ਤਾਂ ਉੱਪਰ ਤੇ ਇਹ ਇੱਕ ਲਗਤ ਹੋ ਜੂਗੇ, ਠੀਕ ਹੈ ਜੀ, ਪੱਕ ਜੂਗੇ ਤੇ ਵਿੱਚ ਤੇ ਰਹਿ ਜੂਗੇ ਕੱਚੇ। ਇਸ ਕਰਕੇ ਮੀਡੀਅਮ ਸੇਕ ਦੇ ਵਿੱਚ ਆਪਾਂ ਨੇ ਇਹ ਤਲਨੇ ਆ, ਠੀਕ ਹੈ, ਜਾਣੀ ਫਰਾਈ ਕਰਨੇ ਆ। ਤੇ ਲਓ ਜੀ, ਇਹਨਾਂ ਨੂੰ ਹੁਣ ਛੱਡ ਲੈਂਦੇ ਆ ਤੇ ਸੇਕ ਰੱਖਿਓ ਮੀਡੀਅਮ। ਤੇ ਜਦੋਂ ਤੇਲ ਦੇ ਵਿੱਚ ਪਾ ਤੇ ਇਹ, ਤੁਸੀਂ ਇਹਦੇ ਵਿੱਚ ਕੋਈ ਵੀ ਝਾਰਨੀ ਵਗੈਰਾ ਨਹੀਂ ਮਾਰਨੀ ਹੈਗੀ, ਕਿਉਂਕਿ ਇਹ ਟੁੱਟ ਵੀ ਸਕਦੇ ਆ। ਤੇ ਲਓ ਜੀ, ਦੋ ਚਾਰ ਮਿੰਟ ਆਪਾਂ ਨੇ ਇਹ ਛੇੜਨੇ ਨਹੀਂ ਹੈਗੇ, ਕਿਉਂਕਿ ਇਹਨਾਂ ਨੇ ਆਪਣੇ ਆਪ ਉੱਪਰ ਆ ਜਾਣਾ। ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਿਲਾਵਾਂਗੇ। ਤੇ ਲਓ ਜੀ, ਕੋਫਤੇ ਆਪਣੇ ਉੱਪਰ ਵੀ ਆ ਚੁੱਕੇ ਆ, ਠੀਕ ਹੈ ਜੀ। ਸੇਕ ਆਪਣਾ ਮੀਡੀਅਮ ਆ। ਤੇ ਆ ਦੇਖੋ ਫੁੱਲ ਕਿੰਨੇ ਸੋਹਣੇ ਚੁੱਕੇ ਇਹ, ਐਨ ਫੁੱਲ ਚੁੱਕੇ ਆ। ਤੇ ਇਹ ਠੀਕ ਹੈ ਜੀ, ਜਦੋਂ ਮਾੜੇ ਜਿਹੇ ਫੁੱਲ ਜਵੇ ਫਿਰ ਇਹ ਐਨ ਪਤਾ ਲੱਗ ਜਾਂਦਾ ਵੀ ਇਹ ਨਰਮ ਮੁਲਾਇਮ ਹੋਣਗੇ, ਠੀਕ ਹੈ ਜੀ, ਵਿੱਚ ਤੇ। ਜੇ ਮੰਨ ਲਓ ਫੁੱਲਦੇ ਨਹੀਂ ਹੈਗੇ, ਫਿਰ ਵਿੱਚ ਤੇ ਇਹਨਾਂ ਦੇ ਕੱਚੇ ਰਹਿਣ ਦੇ ਚਾਂਸ ਹੁੰਦੇ ਆ। ਇਸ ਕਰਕੇ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਂਦੇ ਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਫਰਾਈ। ਤੇ ਲਓ ਜੀ, ਜਿੰਨੇ ਇਹਨਾਂ ਨੂੰ ਆਪਾਂ ਮੀਡੀਅਮ ਸੇਕ ਪਰ ਪਕਾਉਂਗੇ, ਉਨੇ ਇਹ ਐਨ ਚੰਗੀ ਤਰ੍ਹਾਂ ਪੱਕੂਗੇ, ਠੀਕ ਹੈ ਜੀ। ਤੇ ਵਿੱਚ ਵਿੱਚ ਮਾ ਜਦੋਂ ਇਹਨਾਂ ਦੀ, ਠੀਕ ਹੈ ਜੀ, ਉੱਪਰ ਤੇ ਕੋਟਿੰਗ ਜਿਹੜੀ ਵਰਦੀ ਆ ਉਹ ਪੱਕੀ ਹੋ ਗਈ, ਫਿਰ ਤੁਸੀਂ ਇਹਨਾਂ ਨੂੰ ਹਿਲਾਈ ਵੀ ਜਾਇਓ, ਠੀਕ ਹੈ ਜੀ, ਕਿਉਂਕਿ ਫਿਰ ਟੁੱਟਣ ਦਾ ਖਤਰਾ ਜਿਹੜਾ ਉਹ ਘੱਟ ਜਾਂਦਾ। ਤੇ ਲਓ ਜੀ, ਕੋਫਤੇ ਆਪਣੇ ਫਰਾਈ ਹੋ ਚੁੱਕੇ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਬਾਹਰ ਨਿਚੋੜ ਨਿਚੋੜ ਕੇ, ਠੀਕ ਹੈ ਜੀ। ਐਦਾਂ ਦਾ ਕਲਰ ਹੈ ਜਿਹੜਾ ਤੁਸੀਂ ਇਹਨਾਂ ਦਾ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਬਾਹਰ। ਤੇ ਲਓ ਜੀ, ਕੋਫਤੇ ਆਪਣੇ ਹੋ ਚੁੱਕੇ ਆ ਰੈਡੀ। ਹੁਣ ਆਪਾਂ ਬਣਾਉਂਦੇ ਆ ਗ੍ਰੇਵੀ ਪਾਲਕ ਦੀ। ਤੇ ਲਓ ਜੀ, ਇੱਕ ਕੜਾਹੀ 'ਚ ਪਾ ਲਾਂਗੇ ਆਪਾਂ ਸਰ੍ਹੋਂ ਦਾ ਤੇਲ ਤੇ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਗਰਮ, ਠੀਕ ਹੈ ਜੀ, ਤਾਂ ਜੋ ਤੇਲ ਦੀ ਜਿਹੜੀ ਸਮੈਲ ਆ ਉਹ ਖਤਮ। ਤੇ ਲਓ ਜੀ, ਸਰ੍ਹੋਂ ਦਾ ਤੇਲ ਆਪਣਾ ਹੋ ਚੁੱਕਿਆ ਗਰਮ। ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ ਤੇ ਦੋ ਪਾ ਦਾਂਗੇ ਤੇਜ ਪੱਤੇ, ਠੀਕ ਹੈ ਜੀ। ਸਿਰਫ ਖੜੇ ਮਸਾਲੇ ਆਪਾਂ ਬਹੁਤ ਘੱਟ ਪਾ ਰਹੇ ਹਾਂ, ਤੁਸੀਂ ਇਹਦੇ ਵਿੱਚ ਖੜੇ ਮਸਾਲੇ ਵੀ ਪਾ ਸਕਦੇ ਹੋ, ਠੀਕ ਹੈ ਜੀ, ਜਿੱਦਾਂ ਛੋਟੀ ਬੜੀ ਇਲਾਇਚੀ ਹੋ ਗਈ, ਦਾਲਚੀਨੀ ਹੋ ਗਈ। ਤੇ ਲਓ ਜੀ, ਮੈਂ ਉਹਨਾਂ ਦਾ ਯੂਜ਼ ਆ ਜਿਹੜਾ ਘੱਟ ਕਰੂੰਗਾ। ਉਸ ਤੋਂ ਬਾਅਦ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੂੰਗੇ।
ਤੇ ਲਓ ਜੀ, ਜਦੋਂ ਪਿਆਜ਼ ਆਪਣੇ ਲਾਈਟ ਬਰਾਊਨ ਹੋ ਗਏ, ਇੱਕ ਛੋਟਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ, ਠੀਕ ਹੈ ਜੀ। ਤੇ ਹਰੀਆਂ ਮਿਰਚਾਂ ਪਾ ਦੂੰਗੇ ਬਰੀਕ ਕੱਟੀਆਂ ਹੋਈਆਂ। ਤੁਸੀਂ ਮਿਰਚਾਂ ਜਿਹੜੀਆਂ, ਠੀਕ ਹੈ ਜੀ, ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਲਓ ਜੀ, ਇੱਕ ਦੋ ਮਿੰਟ ਭੁੰਨੂਗੇ ਆਪਾਂ ਹਰੀ ਮਿਰਚ ਤੇ ਅਦਰਕ ਲਸਣ ਦੇ ਪੇਸਟ ਨੂੰ। ਤੇ ਲਓ ਜੀ, ਜਦੋਂ ਇਹ ਹਲਕਾ ਜਿਹਾ ਭੁੰਨ ਹੋ ਗਿਆ ਇੱਕ ਦੋ ਮਿੰਟ, ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ ਅੱਧਾ ਛੋਟਾ ਚਮਚ ਹਲਦੀ ਦਾ ਪਾਵਾਂਗੇ ਤੇ ਅੱਧਾ ਛੋਟਾ ਚਮਚ ਪਾਵਾਂਗੇ ਦੇਗੀ ਮਿਰਚ, ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਇਹ ਭੁੰਨ ਹੋ ਗਏ, ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਪਾਲਕ ਦਾ ਪੇਸਟ ਬਣਾ ਕੇ ਰੱਖਿਆ ਤਾਂ, ਠੀਕ ਹੈ ਜੀ। ਇੱਕ ਗੁੱਛੀ ਪਾਲਕ ਦੀ ਹੈ ਇਹ, ਤੇ ਇਹਨੂੰ ਮੈਂ ਉਬਾਲ ਕੇ ਕਰ ਲਿਆ ਤਾਂ ਮਿਕਸੀ, ਠੀਕ ਹੈ ਜੀ। ਤੇ ਬਾਕੀ ਪਾਲਕ ਦਾ ਪੇਸਟ ਕਿਸ ਤਰ੍ਹਾਂ ਬਣਦਾ, ਇਹਦੀ ਵੀ ਕਿਸੇ ਦਿਨ ਅਲੱਗ ਵੀਡੀਓ ਪਾ ਦਾਂਗੇ। ਤੇ ਲਓ ਜੀ, ਇਹਨੂੰ ਪਕਾਵਾਂਗੇ ਆਪਾਂ ਦੋ ਚਾਰ ਮਿੰਟ। ਤੇ ਲਓ ਜੀ, ਜਦੋਂ ਆਪਣੀ ਪਾਲਕ ਨੂੰ ਪੱਕਦੀ ਨੂੰ ਦੋ ਚਾਰ ਮਿੰਟ ਹੋ ਜਾਵੇ, ਠੀਕ ਹੈ ਜੀ, ਉਸ ਤੋਂ ਬਾਅਦ ਪਾਵਾਂਗੇ ਲਾਸਟ 'ਚ ਆਪਾਂ ਇਹਦੇ 'ਚ ਟਮਾਟਰ, ਠੀਕ ਹੈ ਜੀ, ਦੋ ਮਿਕਸੀ ਕੀਤੇ ਹੋਏ। ਤੇ ਨਾਲੇ ਤਾਂ ਹੁਣ ਆਪਣੀ ਜਿਹੜੀ ਪਾਲਕ ਹੈ ਉਹ ਪੱਕ ਜੂਗੀ ਤੇ ਨਾਲੇ ਇਹਦੇ ਟਮਾਟਰ ਪੱਕ ਜੂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਐਡ ਕਰ ਦਾਂਗੇ ਥੋੜ੍ਹਾ ਜਿਹਾ ਨਮਕ ਆਪਣੇ ਟੇਸਟ ਅਕੋਰਡਿੰਗ, ਬਾਕੀ ਤੁਸੀਂ ਬਾਅਦ 'ਚ ਚੈੱਕ ਕਰਕੇ ਪਾ ਲਿਓ। ਤੇ ਨਾਲੇ ਇਹਦੇ 'ਚ ਇੱਕ ਚਮਚ ਐਡ ਕਰ ਦੂੰਗੇ ਆਪਾਂ ਧਨੀਆ ਪਾਊਡਰ, ਠੀਕ ਹੈ ਜੀ, ਇਹ ਵੀ ਨਾਲੇ ਪੱਕ ਜੂਗਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਮੀਡੀਅਮ ਸੇਕ ਪਰ ਪਕਾਉਂਗੇ ਤਕਰੀਬਨ ਦਸ ਤੋਂ ਪੰਦਰਾਂ ਮਿੰਟ, ਤਾਂ ਜੋ ਪਾਲਕ ਟਮਾਟਰ ਜਿਹੜਾ ਜਿਹੜਾ ਆਪਾਂ ਨੇ ਸਮਾਨ ਪਾਇਆ ਜੇ ਚੰਗੀ ਤਰ੍ਹਾਂ ਪੱਕ ਜਾਵੇ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਕੋਫਤੇ। ਤੇ ਲਓ ਜੀ, ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਪਾਲਕ ਪੱਕਦੀ ਨੂੰ ਦਸ ਕੁ ਮਿੰਟ ਹੋ ਗਏ ਆ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜਿਹੜਾ ਆਪਾਂ ਨੇ ਕਾਜੂਆਂ ਦਾ ਪੇਸਟ ਬਣਾ ਕੇ ਰੱਖਿਆ ਤਾਂ ਉਹ। ਤੁਸੀਂ ਇਸ ਟਾਈਮ 'ਤੇ ਇਹਦੇ ਵਿੱਚ ਕੋਈ ਮੱਖਣ ਕਰੀਮ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਮੱਖਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਪੰਜ ਚਾਰ ਮਿੰਟ ਪਕਾਉਂਗੇ ਹੋਰ। ਥੋੜ੍ਹਾ ਜਿਹਾ ਪਾ ਦੂੰਗੇ ਇਹਦੇ 'ਚ ਆਪਾਂ ਗਰਮ ਮਸਾਲਾ, ਠੀਕ ਹੈ ਜੀ। ਤੇ ਲਓ ਜੀ, ਹੁਣ ਲਾਵਾਂਗੇ ਆਪਾਂ ਤੜਕਾ ਇਹਨੂੰ। ਤੇ ਲਓ ਜੀ, ਇੱਕ ਤੜਕਾ ਪੈਨ ਦੇ ਵਿੱਚ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਦੇਸੀ ਘੀ, ਤੇ ਮੈਂ ਥੋੜ੍ਹੀ ਜਿਹੀ ਹਿੰਗ ਭੁੰਨ ਲਈ ਆ, ਠੀਕ ਹੈ ਜੀ। ਤੇ ਉਹ 'ਚ ਪਾ ਲਾਂਗੇ ਦੋ ਸੁੱਕੀਆਂ ਲਾਲ ਮਿਰਚਾਂ, ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨੂਗੇ ਆਪਾਂ ਜਦੋਂ ਤੱਕ ਇਹ ਭੁੰਨ ਨਹੀਂ ਹੋ ਜਾਂਦੀਆਂ, ਠੀਕ ਹੈ ਜੀ। ਮਾੜੀਆਂ ਲਾਲ ਕਰ ਲਵਾਂਗੇ। ਤੇ ਜਦੋਂ ਮਿਰਚਾਂ ਲਾਲ ਹੋ ਗਈਆਂ, ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ। ਤੇ ਲਓ ਜੀ, ਇਹਨੂੰ ਹਲਕਾ ਜਿਹਾ ਹਿਲਾ ਕੇ ਆਪਾਂ ਇਹਨੂੰ ਪਾ ਦਾਂਗੇ ਆਪਾਂ ਆਪਣੀ ਪਾਲਕ ਵਾਲੀ ਗਰੇਵੀ ਤੇ। ਤੇ ਲਓ ਜੀ, ਆਪਣੀ ਪਾਲਕ ਦੀ ਗਰੇਵੀ ਤਿਆਰ ਹੈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਕੋਫਤੇ।
ਤੇ ਲਓ ਜੀ, ਇਹ 'ਚ ਪਾ ਲਾਂਗੇ ਹੁਣ ਆਪਾਂ ਕੋਫਤੇ ਆਪਣੇ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਜਦੋਂ ਇਹਨੂੰ ਸਰਵ ਕਰਨਾ ਹੋਇਆ, ਠੀਕ ਹੈ ਜੀ, ਕੋਫਤੇ ਉਸ ਟਾਈਮ ਤੇ ਵੀ ਪਾ ਸਕਦੇ ਹੋ, ਕਿਉਂਕਿ ਵਿੱਚ ਪਾਉਣੇ ਜ਼ਰੂਰੀ ਵੀ ਨਹੀਂ ਹੈਗੇ। ਤੇ ਲਓ ਜੀ, ਕੋਫਤੇ ਆਪਾਂ ਨੇ ਇਹਦੇ ਵਿੱਚ ਪਾ ਲਏ ਆ ਜੀ। ਤੇ ਇਹਨੂੰ ਥੋੜਾ ਜਿਹਾ ਕਰ ਲੂੰਗੇ ਗਰਮ, ਜ਼ਿਆਦਾ ਗਰਮ ਕਰੂੰਗੇ ਕੋਫਤੇ ਆਪਣੇ ਘੁਲ ਵੀ ਸਕਦੇ ਆ। ਤੇ ਲਓ ਜੀ, palak paneer kofta ਬਣ ਕੇ ਰੈਡੀ ਆ ਜੀ। ਤੇ ਹੁਣ ਆਪਾਂ ਇਹਨੂੰ ਕਰਦੇ ਆ ਸਰਵ। ਤੇ ਲਓ ਜੀ, ਤੇ ਪਾਵਾਂਗੇ ਹਰਾ ਧਨੀਆ। ਰੈਸਪੀ ਰੈਡੀ ਆ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, palak paneer kofta ਬਣ ਕੇ ਰੈਡੀ ਹੈ ਜੀ। ਕਲਰ ਦੇਖੋ ਜੀ ਸਬਜ਼ੀ ਦਾ ਕਿੰਨਾ ਪਿਆਰਾ ਤੇ ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਘਰੇ palak paneer kofta recipe. ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ cooking ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।